ਸੰਗਤ ਜੀ, ਸਾਖੀ ਇੱਕ ਕੰਨ ਤੋਂ ਸੁਣਨਾ, ਦੂਸਰੇ ਕੰਨ ਤੋਂ ਕੱਢ ਦੇਣਾ। ਇੱਕ ਦਫਾ ਦਿੱਲੀ ਦਾ ਇੱਕ ਮਹਾਜਨ ਸੀ। ਉਸਨੂੰ ਸਾਧੂ ਸੰਤਾਂ ਦੇ ਸਤਸੰਗ ਸੁਣਨ ਦਾ ਬੜਾ ਚਾਅ ਰਹਿੰਦਾ ਸੀ। ਉਹ ਹਰ ਰੋਜ਼ ਸਤਸੰਗ ਵਿੱਚ ਜਾਂਦਾ ਤੇ ਆਪਣੇ ਪੁੱਤਰ ਨੂੰ ਦੁਕਾਨ 'ਤੇ ਛੱਡ ਜਾਂਦਾ। ਇੱਕ ਦਿਨ ਉਸਦੇ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਰੋਜ਼ ਜਾਂਦੇ ਹੋ, ਸਤਸੰਗ ਸੁਣਦੇ ਹੋ, ਤੁਹਾਨੂੰ ਜ਼ਰੂਰ ਇਸ ਨਾਲ ਆਨੰਦ ਆਉਂਦਾ ਹੋਵੇਗਾ। ਇੱਕ ਦਿਨ ਮੈਨੂੰ ਵੀ ਸਤਸੰਗ ਵਿੱਚ ਜਾਣ ਦੀ ਇਜਾਜ਼ਤ ਦਿਓ ਅਤੇ ਤੁਸੀਂ ਦੁਕਾਨ 'ਤੇ ਰਹੋ। ਮੇਰਾ ਮਨ ਵੀ ਕਰਦਾ ਹੈ ਕਿ ਮੈਂ ਵੀ ਦੇਖਾਂ ਸਤਸੰਗ ਵਿੱਚ ਕੀ ਸੁਣਾਉਂਦੇ ਨੇ, ਉੱਥੋਂ ਕਿੱਦਾਂ ਦਾ ਆਨੰਦ ਆਉਂਦਾ ਹੈ, ਮੈਂ ਵੀ ਸਤਸੰਗ ਸੁਣਨਾ ਚਾਹੁੰਦਾ ਹਾਂ। ਤਾਂ ਉਸਦੇ ਪਿਤਾ ਨੇ ਕਿਹਾ, ਕਿਉਂ ਨਹੀਂ, ਤੂੰ ਵੀ ਜ਼ਰੂਰ ਜਾਈਂ, ਤੈਨੂੰ ਇਸ ਵਿੱਚੋਂ ਜ਼ਰੂਰ ਆਨੰਦ ਆਵੇਗਾ। ਜਦ ਉਹ ਸਤਸੰਗ ਵਿੱਚ ਗਿਆ ਤਾਂ ਅੱਗੇ ਮਹਾਤਮਾ ਨੇ ਇਹ ਵਚਨ ਕਹੇ, ਸਭ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਉਹ ਸਤਸੰਗ ਸੁਣ ਕੇ ਦੁਕਾਨ 'ਤੇ ਆ ਗਿਆ। ਬਾਜ਼ਾਰ ਵਿੱਚ ਗਾਈਆਂ ਫਿਰਦੀਆਂ ਰਹਿੰਦੀਆਂ ਨੇ। ਇੱਕ ਗਾਂ ਆਟਾ ਖਾਣ ਲੱਗ ਪਈ। ਉਹ ਚੁੱਪ ਕਰਕੇ ਬੈਠਾ ਰਿਹਾ। ਇੰਨੇ ਵਿੱਚ ਉਸਦੇ ਪਿਤਾ ਜੀ ਆ ਗਏ। ਉਸਨੇ ਦੇਖਿਆ ਤੇ ਕਿਹਾ, ਓਏ ਅੰਨ੍ਹੇ ਦਿਆ ਅੰਨ੍ਹਿਆ, ਓਏ ਗਾਂ ਆਟਾ ਖਾ ਰਹੀ ਹੈ ਤੇ ਤੂੰ ਬੈਠਾ ਦੇਖੀ ਜਾ ਰਿਹਾ ਹੈ। ਪੁੱਤਰ ਨੇ ਕਿਹਾ, ਤਾਂ ਕੀ ਹੋ ਗਿਆ ਪਿਤਾ ਜੀ, ਅਗਰ ਇੱਕ ਦੋ ਸੇਰ ਆਟਾ ਖਾ ਵੀ ਜਾਏਗੀ ਤਾਂ ਸਾਡਾ ਕੀ ਘਟ ਜਾਏਗਾ? ਸਾਡੇ ਕੋਲ ਤੇ ਹੋਰ ਵੀ ਬਥੇਰਾ ਹੈ, ਇਹ ਕਿੰਨਾ ਕੁ ਖਾ ਲੇਗੀ? ਸਾਡੇ ਕੋਲ ਇੰਨੇ ਮਕਾਨ ਨੇ ਜਿਨ੍ਹਾਂ ਦਾ ਸਾਨੂੰ ਕਿਰਾਇਆ ਆਉਂਦਾ ਹੈ, ਉਹ ਰਕਮ ਅਸੀਂ ਲੋਕਾਂ ਤੋਂ ਉਧਾਰ ਦੇ ਰੱਖੀ ਹੈ, ਉਹ ਰਕਮ ਅਸੀਂ ਲੋਕਾਂ ਨੂੰ ਉਧਾਰ ਦੇ ਰੱਖੀ ਹੈ, ਉਸ ਤੋਂ ਕਿੰਨਾ ਸੂਦ ਆਉਂਦਾ ਹੈ। ਜੇਕਰ ਗਾਈਂ ਥੋੜ੍ਹਾ ਆਟਾ ਖਾ ਵੀ ਜਾਏਗੀ ਤਾਂ ਕੀ ਹੋ ਜਾਏਗਾ? ਮਹਾਜਨ ਨੇ ਕਿਹਾ, ਅੱਜ ਤੂੰ ਇਹ ਕਿੱਥੋਂ ਸਿੱਖ ਕੇ ਆਇਆ ਹੈ? ਤੂੰ ਚੰਗੀ ਤਰ੍ਹਾਂ ਇਹ ਗੱਲ ਨੂੰ ਸਮਝ ਲੈ ਕਿ ਮੈਨੂੰ ਤੇਰੀ ਇਹ ਗੱਲ ਠੀਕ ਨਹੀਂ ਲੱਗੀ। ਲੜਕੇ ਨੇ ਉਸੇ ਵੇਲੇ ਜਵਾਬ ਦਿੱਤਾ, ਇਹ ਮੈਂ ਸਤਸੰਗ ਤੋਂ ਸੁਣ ਕੇ ਆਇਆ ਹਾਂ ਕਿ ਸਭ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਇਹ ਸੁਣ ਕੇ ਪਿਤਾ ਜੀ ਹੋਰ ਅੱਗ ਬਬੂਲਾ ਹੋ ਗਏ ਤੇ ਕਿਹਾ, ਤੂੰ ਦੁਬਾਰਾ ਸਤਸੰਗ ਵਿੱਚ ਨਹੀਂ ਜਾਏਂਗਾ। ਦੇਖ, ਮੈਨੂੰ ਤੀਹ ਸਾਲ ਹੋ ਗਏ ਨੇ ਸਤਸੰਗ ਸੁਣਦਿਆਂ, ਮੈਨੂੰ ਸਤਸੰਗ ਦਾ ਇੱਕ ਵੀ ਸ਼ਬਦ ਯਾਦ ਨਹੀਂ। ਤੂੰ ਇੰਜ ਕਿਉਂ ਕੀਤਾ ਹੈ? ਇਹ ਗੱਲ ਯਾਦ ਰੱਖੀਂ ਕਿ ਸਤਸੰਗ ਸੁਣਨ ਤੋਂ ਬਾਅਦ ਉੱਥੇ ਹੀ ਪੱਲਾ ਝਾੜ ਕੇ ਆ ਜਾਈਂ। ਮੈਂ ਇੱਕ ਕੰਨ ਤੋਂ ਸੁਣਦਾ ਹਾਂ ਤੇ ਦੂਸਰੇ ਕੰਨ ਤੋਂ ਕੱਢ ਦਿੰਦਾ ਹਾਂ। ਇਹੋ ਜਿਹੀਆਂ ਗੱਲਾਂ ਪੱਲੇ ਨਹੀਂ ਬੰਨ੍ਹੀ ਦੀਆਂ। ਮੇਰੇ ਵੱਲ ਦੇਖ, ਮੈਂ ਇਤਨਾ ਅਰਸਾ ਹੋ ਗਿਆ ਹੈ ਸਤਸੰਗ ਨੂੰ ਜਾਂਦੇ, ਮੈਂ ਪੱਲਾ ਝਾੜ ਕੇ ਚਲਾ ਆਉਂਦਾ ਹਾਂ। ਸੋ ਅਸੀਂ ਸਤਸੰਗ ਸੁਣਦੇ ਤਾਂ ਹਾਂ, ਮਗਰ ਅਮਲ ਨਹੀਂ ਕਰਦੇ।
ਸੰਗਤ ਜੀ, ਅਗਰ ਆਪ ਜੀ ਨੂੰ ਇਸ ਸਾਖੀ ਤੋਂ ਕੁਝ ਸਿੱਖਣ ਨੂੰ ਮਿਲਿਆ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ, ਤਾਂ ਕਿ ਅਜਿਹੀਆਂ ਹੋਰ ਸਾਖੀਆਂ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ।